ਗੁਰਸ਼ੇਰ ਸੰਧੂ ਡੀਐਸਪੀ ਚਰਚਾ ਵਿੱਚ ਆਏ ਕਿ ਉਹਨਾਂ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਈ। That in the matter pertaining to recording of interview of the gangster named Lawrence Bishnoi within the premises of C I A, information regarding the same was given by the Advocate General of Punjab. D S P Gursher Sandhu ਦੀ ਬੇਗੁਨਾਹੀ ਦੀ ਕਹਾਣੀ, ਪਟੀਸ਼ਨ ਦੀ ਜ਼ਬਾਨੀ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸਭ ਜਾਣਦੇ ਨੇ ਕਿ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਵਿੱਚੋਂ ਇੰਟਰਵਿਊ ਕਰਵਾਉਣ ਦੇ ਬਦਲੇ ਡੀਐਸਪੀ ਗੁਰਸ਼ੇਰ ਸੰਧੂ ਨੂੰ ਪੰਜਾਬ ਪੁਲਿਸ ਵਿੱਚੋਂ ਡਿਸਮਿਸ ਕਰ ਦਿੱਤਾ ਗਿਆ। ਇੱਕ ਵਾਰੀ ਉਹ ਮੋਹਾਲੀ ਅਦਾਲਤ ਵਿੱਚ ਆਪਣੀ ਜ਼ਮਾਨਤ ਅਰਜ਼ੀ ਲਾ ਚੁੱਕੇ ਨੇ, ਜਿਹੜੀ ਰੱਦ ਹੋ ਚੁੱਕੀ ਹੈ। ਉਸ ਤੇ ਮੁੜ ਰਿਵਿਊ ਰਿਵਿਊ ਕਰਨ ਲਈ ਉਹਨਾਂ ਨੇ ਅਦਾਲਤ ਕੋਲ ਗੁਜ਼ਾਰਿਸ਼ ਕੀਤੀ ਹੈ ਔਰ ਇਸ ਰਿਵਿਊ ਪਟੀਸ਼ਨ ਦੇ ਵਿੱਚ ਉਹਨਾਂ ਨੇ ਬੜੀ ਤਫਸੀਲ ਨਾਲ ਬਿਆਨ ਕੀਤਾ ਹੈ ਕਿ ਕਿਵੇਂ ਬਲਜਿੰਦਰ ਸਿੰਘ ਟਾਹਲਾ ਵੱਲੋਂ ਉਹਨਾਂ ਤੇ ਗਲਤ ਪਰਚਾ ਕਰਾਇਆ ਗਿਆ, ਉਹਨਾਂ ਦੇ ਅਫਸਰਾਂ ਨੇ ਉਹਨਾਂ ਦੀ ਹੀ ਨਹੀਂ ਸੁਣੀ ਤੇ ਵਿਭਾਗੀ ਰੰਜਿਸ਼ ਕਰਕੇ ਉਹਨਾਂ ਤੇ ਐਫ ਆਈ ਆਰ ਦਰਜ ਕੀਤੀ ਗਈ। ਗੁਰਸ਼ੇਰ ਉਹਨਾਂ ਨੇ ਇਸ ਪਟੀਸ਼ਨ ਵਿੱਚ ਲਿਖਿਆ ਹੈ ਕਿ ਤੇਤੀ ਨੰਬਰ ਐਫ ਆਈ ਆਰ ਪੰਦਰਾਂ ਦਸ ਚੌਵੀ ਨੂੰ Punjab State Crime Police Station ਵਿੱਚ ਉਹਨਾਂ ਖਿਲਾਫ ਦਰਜ ਹੁੰਦੀ ਹੈ। ਉਹਨਾਂ ਦਾਅਵਾ ਕੀਤਾ ਕਿ ਉਹ ਆਪਣੇ ਬੈਚ ਦੇ ਟੌਪਰ ਰਹੇ ਨੇ ਅਤੇ ਬੀਐਸਐਫ ਦੇ ਵਿੱਚ ਤਿੰਨ ਸਾਲ ਅਸਿਸਟੈਂਟ ਕਮਾਂਡੈਂਟ ਰਹੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦੇ ਵਿੱਚ ਆਏ ਔਰ ਖਾਸ ਕਰ ਆਰਗੇਨਾਈਜ਼ਡ ਕ੍ਰਾਈਮ, ਅੱਤਵਾਦ, gangster, weapon smuggler, drug peddler, organised fraud ਵਰਗੇ ਕ੍ਰਾਈਮ ਨੂੰ ਲੈ ਕੇ, ਖਤਮ ਕਰਨ ਨੂੰ ਲੈ ਕੇ ਦੋ ਸਾਲਾਂ 'ਚ ਉਹਨਾਂ ਨੇ ਬਹੁਤ ਕੰਮ ਕੀਤਾ, ਕਈ ਐਨਕਾਊਂਟਰ ਕੀਤੇ, ਜਿਸ ਕਰਕੇ ਉਹਨਾਂ ਨੂੰ ਛੱਬੀ ਇੱਕ ਚੌਵੀ ਨੂੰ ਸੀਐਮ ਮੈਡਲ ਮਿਲਦਾ ਹੈ ਤੇ ਵੀਹ ਸੌ ਤੇਈ 'ਚ Best Employee of Punjab Police ਦਾ ਸਨਮਾਨ ਵੀ ਉਹ ਤੇ ਉਹਨਾਂ ਦੀ ਟੀਮ ਹਾਸਲ ਕਰਦੇ ਨੇ। ਇੰਡੋਨੇਸ਼ੀਆ ਦੇ ਵਿੱਚ ਇੰਡੀਆ ਟੂ ਇੰਡੋਨੇਸ਼ੀਆ ਮਾਨਵ ਤਸਕਰੀ ਦਾ ਵੀ ਉਹਨਾਂ ਨੇ ਪਰਦਾਫਾਸ਼ ਕਰਕੇ ਕੰਮ ਕੀਤਾ। ਸੋ ਹੁਣ ਇਹ ਤੁਸੀਂ ਤੈਅ ਕਰਨਾ, ਸਾਡੇ ਦਰਸ਼ਕ ਜਿਹੜੇ ਦੁਨੀਆ ਭਰ ਤੋਂ ਦੇਖ ਰਹੇ ਨੇ, ਕਿ ਇੰਨੇ ਕਾਬਿਲ ਅਫਸਰ ਹੋਣ ਦਾ ਦਾਅਵਾ ਕਰਨ ਵਾਲੇ ਗੁਰਸ਼ੇਰ ਸੰਧੂ ਤੇ ਜੋ ਦੋਸ਼ ਲੱਗਣ ਤੋਂ ਬਾਅਦ ਉਹਨਾਂ ਨੂੰ ਪੰਜਾਬ ਪੁਲਿਸ ਤੋਂ ਡਿਸਮਿਸ ਕੀਤਾ ਗਿਆ, ਉਹ ਸਹੀ ਹੈ ਜਾਂ ਨਹੀਂ?
ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਕਈ ਤਰ੍ਹਾਂ ਦੇ ਸੰਗੀਨ ਮਾਮਲਿਆਂ ਦੀਆਂ ਇਨਕੁਆਇਰੀਆਂ ਚੱਲ ਰਹੀਆਂ ਸੀ ਤੇ ਉਹਨਾਂ ਦੇ ਕੁਝ ਅਫਸਰ ਉਹਨਾਂ ਤੋਂ ਨਾਰਾਜ਼ ਸੀ, ਜਿਸ ਕਰਕੇ ਇਹ ਐਫ ਆਈ ਆਰ ਉਹਨਾਂ ਤੇ ਦਿੱਤੀ ਗਈ। ਬਲਜਿੰਦਰ ਸਿੰਘ ਟਾਹਲਾ, ਜਿਨ੍ਹਾਂ ਨੇ ਇਹ ਪਰਚਾ ਗੁਰਸ਼ੇਰ ਸੰਧੂ ਤੇ ਦਰਜ ਕਰਵਾਇਆ, ਉਸ ਬਾਰੇ ਜੋ ਗੁਰਸ਼ੇਰ ਉਹਨਾਂ ਦਾ ਕਹਿਣਾ ਹੈ ਕਿ ਇਹ ਉਹੀ ਬਲਜਿੰਦਰ ਸਿੰਘ ਹੈ ਜਿਸ ਤੇ ਚੰਡੀਗੜ੍ਹ ਸੈਕਟਰ ਉਨਤਾਲੀ ਥਾਣੇ ਦੇ ਵਿੱਚ ਅਠਾਰਾਂ ਪੰਜ ਅੱਠ ਨੂੰ ਐਫ ਆਈ ਆਰ ਨੰਬਰ ਤਿੰਨ ਸੌ ਚਾਰ ਦਰਜ ਹੁੰਦੀ ਹੈ, ਜਿਸ 'ਚ ਦੋਸ਼ ਹੈ ਕਿ ਬਲਜਿੰਦਰ ਨੇ ਆਪਣੀ ਘਰਵਾਲੀ ਦਾ ਕਤਲ ਕੀਤਾ ਹੈ। ਉਸ ਤੋਂ ਬਾਅਦ ਸਤਾਰਾਂ ਗਿਆਰਾਂ ਦਸ ਨੂੰ ਉਹਨਾਂ ਨੂੰ ਸੈਸ਼ਨ ਕੋਰਟ ਚੰਡੀਗੜ੍ਹ ਸਜ਼ਾ ਦੇ ਦਿੰਦਾ ਹੈ ਅਤੇ ਬਾਈ ਬਾਰਾਂ ਚੌਦਾਂ ਨੂੰ ਉਹ ਹਾਈ ਕੋਰਟ ਜਾਂਦੇ ਨੇ, ਜਿੱਥੇ ਚੰਡੀਗੜ੍ਹ ਹਾਈ ਕੋਰਟ ਉਹਨਾਂ ਦੀ ਸਜ਼ਾ ਤੇ ਰੋਕ ਲਾ ਕੇ ਉਹਨਾਂ ਨੂੰ ਹੁਕਮ ਜਾਰੀ ਕਰਦਾ ਹੈ ਕਿ ਹਲੇ ਉਹ ਜੇਲ੍ਹ ਨਹੀਂ ਜਾਣਗੇ ਜਦੋਂ ਤੱਕ ਇਹ ਪਟੀਸ਼ਨ ਉਹਨਾਂ ਦੀ ਹਾਈ ਕੋਰਟ 'ਚ ਚੱਲ ਰਹੀ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਪਟੀਸ਼ਨ ਹੁਣ ਵੀਹ ਸੌ ਪੱਚੀ ਤੱਕ ਵੀ ਹਾਈ ਕੋਰਟ 'ਚ ਜਾਰੀ ਹੈ। ਸੋ ਗੁਰਸ਼ੇਰ ਨੇ ਦਾਅਵਾ ਕੀਤਾ ਕਿ ਜਿਹੜਾ ਬੰਦਾ ਇੰਨਾ ਕੁ ਅਪਰਾਧਿਕ ਬਿਰਤੀ ਦਾ ਹੋਵੇ, ਜਿਸ ਤੇ ਆਪਣੀ ਘਰਵਾਲੀ ਦੇ ਕਤਲ ਦਾ ਪਰਚਾ ਦਰਜ ਹੋਇਆ ਹੋਵੇ, ਉਹ ਕਿੰਨੇ ਕੁ ਇਮਾਨਦਾਰ ਹੋਏਗਾ ਜਾਂ ਕਿੰਨਾ ਕੁ ਸਾਫ਼ਗੋਈ ਨਾਲ ਉਹਨਾਂ ਦੇ ਪ੍ਰਤੀ ਉਹ ਪਰਚਾ ਦਰਜ ਕਰਵਾ ਸਕਦਾ ਹੈ, ਕਿਉਂਕਿ ਬਲਜਿੰਦਰ ਹੈ ਹੀ ਅਪਰਾਧਿਕ ਸੋਚ ਦਾ ਮਾਲਕ ਹੈ। ਇਸ ਬਾਰੇ ਉਹਨਾਂ ਨੇ ਇੱਕੀ ਚਾਰ ਚੌਵੀ ਨੂੰ ਜਿਹੜਾ ਹੈਗਾ ਬਕਾਇਦਾ ਆਪਣੇ ਸੀਨੀਅਰ ਅਫਸਰਾਂ ਨੂੰ ਲਿਖਿਆ ਤੇ ਬਾਈ ਚਾਰ ਚੌਵੀ ਨੂੰ ਜਿਹੜਾ ਉਸ ਵੇਲੇ ਦੇ ਐਸਪੀ ਇਨਵੈਸਟੀਗੇਸ਼ਨ ਸੀ ਜ਼ਿਲ੍ਹਾ ਮੋਹਾਲੀ ਦੇ, ਉਹਨਾਂ ਨੇ ਵੀ ਇਸ ਚੀਜ਼ ਦੀ ਹਮਾਇਤ ਕੀਤੀ ਸੀ। ਜੇਕਰ ਸੰਧੂ ਉਹਨਾਂ ਦੇ ਦਾਅਵੇ ਨੂੰ ਸੱਚ ਮੰਨੀਏ ਤਾਂ ਸਿਰਫ ਤੇ ਸਿਰਫ ਇਸ ਕਰਕੇ ਉਹਨਾਂ ਜਿਹੜਾ ਉਹਨਾਂ ਤੇ ਪਰਚਾ ਦਿੱਤਾ ਗਿਆ ਕਿਉਂਕਿ ਬਲਜਿੰਦਰ ਨੂੰ ਜਿਹੜੇ ਤਿੰਨ ਸਿਪਾਹੀ ਬਤੌਰ ਸਿਕਿਉਰਿਟੀ ਮਿਲੇ ਹੋਏ ਸਨ, ਉਹ ਡੀਐਸਪੀ ਗੁਰਸ਼ੇਰ ਵੱਲੋਂ ਕੀਤੀ ਗਈ ਰਿਪੋਰਟ ਦੇ ਆਧਾਰ ਤੇ ਵਾਪਸ ਲੈ ਗਏ ਸਨ, ਜਿਸ ਤੇ ਖਾਰ ਖਾਂਦੇ ਹੋਏ ਬਲਜਿੰਦਰ ਨੇ ਉਹਨਾਂ ਤੇ ਝੂਠਾ ਪਰਚਾ ਦਰਜ ਕਰਵਾ ਦਿੱਤਾ। ਜੇ ਆਪਾਂ ਹੋਰ ਇਹਦੀ ਤਫਸੀਲ ਵਿੱਚ ਜਾਈਏ ਤਾਂ ਜਿਹੜਾ ਹੈ ਬਲਜਿੰਦਰ ਸਭ ਤੋਂ ਪਹਿਲਾਂ ਜਿਹੜੀ ਗੁਰਸ਼ੇਰ ਖਿਲਾਫ ਸ਼ਿਕਾਇਤ ਉੱਨੀ ਚਾਰ ਚੌਵੀ ਨੂੰ ਦਿੰਦਾ ਹੈ ਤੇ ਉਸ ਤੋਂ ਬਾਅਦ ਜਾ ਕੇ ਜਿਹੜਾ ਹੈਗਾ ਸ਼ਿਕਾਇਤਾਂ ਦਾ ਦੌਰ ਲਗਾਤਾਰ ਸ਼ੁਰੂ ਹੋ ਜਾਂਦਾ ਹੈ। ਛੇ ਬਾਰਾਂ ਵੀਹ ਸੌ ਤੇਈ ਨੂੰ ਜਿਹੜੇ ਨੇ ਸਿਪਾਹੀ ਵਾਪਸ ਲਿੱਤੇ ਜਾਂਦੇ ਨੇ ਜਿਹੜੇ ਬਲਜਿੰਦਰ ਦੀ ਸੁਰੱਖਿਆ 'ਚ ਲੱਗੇ ਹੋਏ ਸੀਗੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉੱਨੀ ਚਾਰ ਚੌਵੀ ਨੂੰ ਪਹਿਲੀ ਸ਼ਿਕਾਇਤ ਗੁਰਸ਼ੇਰ ਦੇ ਖਿਲਾਫ ਹੋ ਜਾਂਦੀ ਹੈ।
ਤੇ ਇਸ ਤੋਂ ਪਹਿਲਾਂ ਵੀ ਜੇਕਰ ਗੱਲ ਕਰੀਏ ਤਾਂ ਨਵੰਬਰ ਤੇਈ ਚ ਬਲਜਿੰਦਰ ਨੂੰ ਇਹ ਪਤਾ ਲੱਗਦਾ ਹੈ ਕਿ ਗੁਰਸ਼ੇਰ ਨੇ ਜਿਹੜੇ ਮੇਰੇ ਤੋਂ ਕੋਰੇ ਕਾਗਜ਼ਾਂ ਤੇ ਸਾਈਨ ਕਰਵਾ ਕੇ ਰੱਖੇ ਹੋਏ ਨੇ, ਉਹਨਾਂ ਤੇ ਉਹ ਆਪ ਹੀ ਝੂਠੀਆਂ ਦਰਖਾਸਤਾਂ ਲਿਖ ਕੇ ਪਾਰਟੀਆਂ ਨੂੰ ਆਪਣੇ ਦਫ਼ਤਰ ਬੁਲਾਉਂਦਾ ਤੇ ਸਮਝੌਤੇ ਕਰਨ ਦੇ ਨਾਂ ਤੇ ਚੰਗੇ ਪੈਸੇ ਉਹਨਾਂ ਤੋਂ ਐਂਠ ਲੈਂਦਾ। ਇਸ ਤਰ੍ਹਾਂ ਉਹਨੇ ਘੱਟੋ ਘੱਟ ਚਾਰ ਕੇਸਾਂ ਵਿੱਚ ਕੀਤਾ। ਕਿਹੜੇ ਕਿਹੜੇ ਚਾਰ ਕੇਸਾਂ 'ਚ ਕੀਤਾ, ਅਸੀਂ ਉਹ ਵੀ ਤੁਹਾਨੂੰ ਦੱਸਦੇ ਹਾਂ। ਭਾਵੇਂ ਉਹ ਗੋਬਿੰਦਗੜ੍ਹ ਦਾ ਦਸ ਮਰਲੇ ਦਾ ਪਲਾਟ ਦਾ ਇਸ਼ੂ ਹੋਵੇ, ਜ਼ਿਲ੍ਹਾ ਮੁਹਾਲੀ ਦਾ ਇੱਕ ਪਿੰਡ ਹੈ ਗੋਬਿੰਦਗੜ੍ਹ, ਜਿਸ ਵਿੱਚ ਉਹਨਾਂ ਦੀ ਭੈਣ ਗੁਰਸ਼ੇਰ ਸੰਧੂ ਦੀ ਨਵਜੋਤ ਕੌਰ ਸੰਧੂ ਦਾ ਨਾਮ ਵੀ ਆਂਦਾ ਹੈ। ਤੇ ਦੂਜਾ ਕੇਸ ਪਰਵਿੰਦਰਜੀਤ ਸਿੰਘ ਕਨਾਡਾ ਵਾਲੇ ਦਾ ਹੋਵੇ, ਜਿਹਦਾ ਮਨੋਹਰ ਇਨਫਰਾਸਟ੍ਰਕਚਰ ਨਾਲ ਅਠਾਰਾਂ ਲੱਖ ਦੇ ਪਲਾਟ ਦੀ ਬੁਕਿੰਗ ਤੋਂ ਸ਼ੁਰੂ ਹੋਇਆ ਵਿਵਾਦ ਪੱਚੀ ਲੱਖ ਤੇ ਜਾ ਕੇ ਮੁੱਕਦਾ। ਉਸ ਤੋਂ ਬਾਅਦ ਭਾਵੇਂ ਅਨੁਜ ਗੋਇਲ ਦਾ ਮਾਮਲਾ ਹੋਵੇ ਤੇ ਚੌਥਾ ਤੇ ਅਖੀਰੀ ਮਾਮਲਾ ਕਮਲਜੀਤ ਸਿੰਘ ਨਾਂ ਦੇ ਵਿਅਕਤੀ ਦੇ ਬੇਟੇ ਨੂੰ ਤਹਿਸੀਲਦਾਰ ਭਰਤੀ ਕਰਵਾਉਣ ਦੇ ਨਾਂ ਤੇ ਅੱਸੀ ਲੱਖ ਰੁਪਏ ਲੈਣ ਦਾ ਹੋਵੇ। ਕੁੱਲ ਇਹਨਾਂ ਚਾਰ ਮਾਮਲਿਆਂ ਦਾ ਬਲਜਿੰਦਰ ਵੱਲੋਂ ਜਿਹੜਾ ਜ਼ਿਕਰ ਕੀਤਾ ਗਿਆ ਹੈ ਗਿਆ ਹੈ ਜਿਸ ਦੇ ਆਧਾਰ ਤੇ ਹਾਲਾਂਕਿ ਵੱਖੋ ਵੱਖ ਅਧਿਕਾਰੀ ਜਿਹੜੇ ਇਸ ਦੀਆਂ ਇਨਕੁਆਇਰੀਆਂ ਕਰਦੇ ਰਹੇ ਤੇ ਇਸ ਦੇ ਬਾਵਜੂਦ ਐਸਪੀ ਇਨਵੈਸਟੀਗੇਸ਼ਨ ਰੂਪਨਗਰ ਦੀ ਸਿਫਾਰਿਸ਼ ਤੇ ਗੁਰਸ਼ੇਰ ਸੰਧੂ ਖਿਲਾਫ ਪਰਚਾ ਦਰਜ ਹੋ ਜਾਂਦਾ ਹੈ। ਪੰਦਰਾਂ ਪੰਜ ਚੌਵੀ ਉੱਨੀ ਚਾਰ ਚੌਵੀ ਨੂੰ ਪਹਿਲੀ ਸ਼ਿਕਾਇਤ ਤੋਂ ਬਾਅਦ ਪੰਦਰਾਂ ਜਿਹੜੀ ਐਸਐਸਪੀ ਮੋਹਾਲੀ ਨੂੰ ਕੀਤੀ ਜਾਂਦੀ ਹੈ, ਪੰਦਰਾਂ ਪੰਜ ਚੌਵੀ ਨੂੰ ਆਈਜੀ ਰੂਪਨਗਰ ਰੇਂਜ ਨੂੰ ਕੀਤੀ ਜਾਂਦੀ ਹੈ, ਅਠਾਈ ਛੇ ਚੌਵੀ ਨੂੰ ਸੀਐਮ ਪੰਜਾਬ ਨੂੰ ਕੀਤੀ ਜਾਂਦੀ ਹੈ ਤੇ ਅੱਠ ਸੱਤ ਚੌਵੀ ਨੂੰ ਚੌਥੀ ਸ਼ਿਕਾਇਤ ਦੁਬਾਰਾ ਸੀਐਮ ਨੂੰ ਕਰਨ ਤੋਂ ਬਾਅਦ ਇਸੇ ਦਿਨ ਕੋਰਟ ਦੇ ਵਿੱਚ ਬਲਜਿੰਦਰ ਇੱਕ ਪਟੀਸ਼ਨ ਪਾ ਦਿੰਦਾ ਹੈ। ਅਠਾਰਾਂ ਸੱਤ ਚੌਵੀ ਨੂੰ ਹਾਈ ਕੋਰਟ ਦੇ ਆਰਡਰ ਆਉਂਦੇ ਨੇ ਕਿ ਇਸ ਦੀ ਪੜਤਾਲ ਜਿਹੜਾ ਹੈ ਕੋਈ ਗਜ਼ਟਿਡ ਲੈਵਲ ਦਾ ਅਫਸਰ ਕਰੇ ਤੇ ਆਪਣੀ ਰਿਪੋਰਟ ਐਫੀਡੇਵਿਟ ਦੇ ਰੂਪ 'ਚ ਜਿਹੜਾ ਉਹ ਕੋਰਟ ਵਿੱਚ ਜਮ੍ਹਾਂ ਕਰਾਵੇ। ਹਾਲਾਂਕਿ ਆਪਣੀ ਅਠੱਤੀ ਪੇਜਾਂ ਦੀ ਪਟੀਸ਼ਨ 'ਚ ਗੁਰਸ਼ੇਰ ਨੇ ਕਈ ਥਾਵਾਂ ਤੇ ਦਾਅਵਾ ਕੀਤਾ ਕਿ ਉਹਦੇ ਖਿਲਾਫ ਜਿੰਨੀਆਂ ਵੀ ਸ਼ਿਕਾਇਤਾਂ ਹੋਈਆਂ, ਭਾਵੇਂ ਉਹ ਈਓ ਵਿੰਗ 'ਚ ਹੋਈਆਂ, ਭਾਵੇਂ ਵੱਖੋ-ਵੱਖ ਪੁਲਿਸ ਅਧਿਕਾਰੀਆਂ ਕੋਲ ਹੋਈਆਂ, ਸਮੇਂ-ਸਮੇਂ ਤੋਂ ਹਰੇਕ ਦੀ ਪੜਤਾਲ ਵਿੱਚ ਸ਼ਾਮਲ ਹੋਏ, ਸਾਰੇ ਆਪਣੇ ਬਚਾਅ ਪੱਖ ਦੇ ਸਬੂਤ ਦਿੱਤੇ ਤੇ ਸ਼ਿਕਾਇਤਾਂ ਜੋ ਉਹਨਾਂ ਦੇ ਖਿਲਾਫ ਸਨ ਦਾਖਲ ਦਫ਼ਤਰ ਵੀ ਕੀਤੀਆਂ ਗਈਆਂ, ਭਾਵ ਬੰਦ ਵੀ ਕੀਤੀਆਂ ਗਈਆਂ। ਇਸ ਦੇ ਬਾਵਜੂਦ ਜਿਹੜਾ ਐਸਪੀ ਇਨਵੈਸਟੀਗੇਸ਼ਨ ਰੂਪਨਗਰ ਵੱਲੋਂ ਤੇਈ ਨੌ ਚੌਵੀ ਨੂੰ ਜੋ ਰਿਪੋਰਟ ਬਣਾਈ ਜਾਂਦੀ ਹੈ ਤੇ ਔਰ ਸਭ ਤੋਂ ਅਹਿਮ ਗੱਲ ਜਿਸ ਕਰਕੇ ਗੁਰਸ਼ੇਰ ਸੰਧੂ ਡੀਐਸਪੀ ਚਰਚਾ ਵਿੱਚ ਆਏ ਕਿ ਉਹਨਾਂ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਈ ਬਾਰੇ ਵੀ ਇੱਕ ਜ਼ਿਕਰ ਗੁਰਸ਼ੇਰ ਸੰਧੂ ਨੇ ਕੀਤਾ ਹੈ। ਇਸ ਬਾਰੇ ਉਹ ਕਹਿੰਦੇ ਨੇ, ਆਪਾਂ ਹੂਬਹੂ ਤੁਹਾਨੂੰ ਉਹਨਾਂ ਦੀ ਪਟੀਸ਼ਨ ਦੀ ਸ਼ਬਦਾਵਲੀ ਪੜ੍ਹ ਕੇ ਸੁਣਾਉਂਦੇ ਆ, that in the matter pertaining to recording of interview of the gangster named Lawrence Bishnoi within the premises of C I A staff, the government of Punjab has unjustifiably dismissed the petitioner from service by invoking power under Article three eleven oblique two of the Constitution of India. The information regarding the same was given by the Advocate General of Punjab during the hearing of C W P P I L ninety-three of twenty twenty-three titled as Court on its Own Motion versus State of Punjab and others in the Honorable High Court on sixteen twelve twenty-four. ਮਿਤੀ ਤੇਈ ਨੌ ਚੌਵੀ ਨੂੰ ਐਸਪੀ ਇਨਵੈਸਟੀਗੇਸ਼ਨ ਰੂਪਨਗਰ ਜੋ ਰਿਪੋਰਟ ਉਹਨਾਂ ਦੇ ਖਿਲਾਫ ਬਣਾਉਂਦੇ ਨੇ, ਡੀਆਈਜੀ ਰੂਪਨਗਰ ਰੇਂਜ ਉਸ ਤੇ ਹਾਂ ਕਰਦੇ ਨੇ ਤੇ ਬਿਊਰੋ ਆਫ ਇਨਵੈਸਟੀਗੇਸ਼ਨ ਉਹਨਾਂ ਤੇ ਇਹ ਪਰਚਾ ਸਟੇਟ ਕ੍ਰਾਈਮ ਦੇ ਵਿੱਚ ਤੇਤੀ ਨੰਬਰ ਐਫ ਆਈ ਆਰ ਦਰਜ ਕਰ ਦਿੰਦੇ ਨੇ। ਹਾਲਾਂਕਿ ਗੁਰਸ਼ੇਰ ਦਾ ਦਾਅਵਾ ਹੈ ਕਿ ਭਾਵੇਂ ਉਹ ਗੋਬਿੰਦਗੜ੍ਹ ਦੇ ਦਸ ਮਰਲੇ ਦੇ ਪਲਾਟ ਦਾ ਮਸਲਾ ਹੋਵੇ, ਜਿਸ 'ਚ ਉਹਨਾਂ ਦੀ ਭੈਣ ਨਵਜੋਤ ਕੌਰ ਸੰਧੂ ਡਾਕਟਰ ਦਾ ਨਾਮ ਵੀ ਆਂਦਾ ਹੈ, ਭਾਵੇਂ ਉਹ ਪਰਵਿੰਦਰਜੀਤ ਸਿੰਘ ਕਨਾਡਾ ਦਾ ਮਨੋਹਰ ਇਨਫਰਾਸਟ੍ਰਕਚਰ ਦਾ ਪੱਚੀ ਲੱਖ ਰੁਪਏ ਵਾਪਸੀ ਦਾ ਮਾਮਲਾ ਹੋਵੇ, ਭਾਵੇਂ ਅਨੁਜ ਗੋਇਲ ਵਾਲਾ ਕਿੱਸਾ ਹੋਵੇ ਤੇ ਭਾਵੇਂ ਕਮਲਜੀਤ ਸਿੰਘ ਨਾਂ ਦੇ ਵਿਅਕਤੀ ਦੇ ਬੇਟੇ ਨੂੰ ਤਹਿਸੀਲਦਾਰ ਲਵਾਉਣ ਲਈ ਅੱਸੀ ਲੱਖ ਰੁਪਏ ਲੈਣ ਦਾ ਦੋਸ਼ ਉਹਨਾਂ ਤੇ ਲੱਗਿਆ ਹੋਵੇ, ਇਹ ਸਾਰਿਆਂ ਵਿੱਚ ਉਹ neat and clean clean chit ਪਾ ਚੁੱਕੇ ਨੇ। ਆਪਣੇ ਵਿਭਾਗੀ ਅਧਿਕਾਰੀਆਂ ਦੀ ਪੜਤਾਲਾਂ ਦੇ ਵਿੱਚ ਉਹ ਬੇਕਸੂਰ ਨੇ, ਇਨੋਸੈਂਟ ਨੇ, ਨਿਰਦੋਸ਼ ਨੇ। ਤੇ ਜੇਕਰ ਸੰਧੂ ਉਹਨਾਂ ਦੀ ਮੰਨੀਏ ਤਾਂ ਸਿਰਫ ਤੇ ਸਿਰਫ ਉਹਨਾਂ ਨੇ ਬਲਜਿੰਦਰ ਦੇ ਤਿੰਨ ਸਿਪਾਹੀ ਕੀ ਵਾਪਸ ਲੈ ਲਏ, ਜਿਸ ਤੋਂ ਬਾਅਦ ਬਲਜਿੰਦਰ ਇੰਨਾ ਕੁ ਨਾਰਾਜ਼ ਹੋ ਗਿਆ ਕਿ ਉਹਨਾਂ ਖਿਲਾਫ ਝੂਠੀਆਂ ਦਰਖਾਸਤਾਂ ਦੇਣ ਲੱਗ ਪਿਆ। ਛੇ ਬਾਰਾਂ ਤੇਈ ਨੂੰ ਉਹ ਇਹ ਸਿਪਾਹੀ ਵਾਪਸ ਲੈਣ ਦੀ ਰਿਪੋਰਟ ਤਿਆਰ ਕਰਦੇ ਨੇ, ਜਿਸ ਤੋਂ ਬਾਅਦ ਇਹ ਸਿਲਸਿਲਾ ਚੱਲ ਪੈਂਦਾ ਹੈ। ਹਾਲਾਂਕਿ ਪੰਜਾਬ ਪੁਲਿਸ ਨੇ ਆਪਣੇ ਰਿਪਲਾਈ ਵਿੱਚ, ਜੋ ਕਿ ਸੰਧੂ ਦੇ ਖਿਲਾਫ ਹੈ, ਬਾਰੇ ਲਿਖਿਆ ਕਿ ਬਲਜਿੰਦਰ ਨੇ ਜੋ ਵੀ ਦੋਸ਼ ਗੁਰਸ਼ੇਰ ਸੰਧੂ ਤੇ ਲਾਏ, ਉਸ ਦੀ ਇਨਕੁਆਇਰੀ ਅੱਧਾ ਦਰਜਨ ਪੁਲਿਸ ਅਧਿਕਾਰੀਆਂ ਨੇ ਐਸਆਈਟੀ ਬਣਾ ਕੇ ਕੀਤੀ। ਇਸ ਐਸਆਈਟੀ ਵਿੱਚ ਡਾਕਟਰ ਐਸ ਭੂਪਤੀ, ਐਡਮਿਨਿਸਟ੍ਰੇਸ਼ਨ ਦੇ ਪੰਜਾਬ ਪੁਲਿਸ ਦੇ ਜਿਹੜੇ ਡੀਆਈਜੀ ਨੇ, ਉਹ ਮੁਖੀ ਸਨ। ਫਿਰ ਆਈਪੀਐਸ ਐਸਐਸਪੀ ਮੋਹਾਲੀ ਦੀਪਕ ਪਾਰਿਕ, ਫਿਰ ਆਈਪੀਐਸ ਜਯੰਤ ਪੁਰੀ, ਏਐਸਪੀ ਡੇਰਾਬੱਸੀ ਸੌਰਵ ਜਿੰਦਲ ਪੀਪੀਐਸ, ਸਤਨਾਮ ਸਿੰਘ ਪੀਪੀਐਸ ਤੇ inspector Amandeep Singh, crime zone incharge Jalandhar. ਇਹਨਾਂ ਅਧਿਕਾਰੀਆਂ ਨੇ ਇਹ ਸਾਰੀ ਜਿਹੜੇ ਤੱਥਾਂ ਦੀ ਘੋਖ ਕੀਤੀ, ਪੜਤਾਲ ਕੀਤੀ, ਥੋਰਲੀ ਇਨਵੈਸਟੀਗੇਸ਼ਨ ਕੀਤੀ ਤੇ ਜਿਸ ਦੇ ਸਿੱਟੇ ਤੋਂ ਬਾਅਦ ਇਹ ਪਰਚਾ ਉਹਨਾਂ ਤੇ ਦਿੱਤਾ ਗਿਆ ਹੈ। ਅੱਗੇ ਜਾ ਕੇ ਕਿੰਨਾ ਕੁ ਗੁਰਸ਼ੇਰ ਸੰਧੂ ਸਹੀ ਸਾਬਤ ਹੁੰਦੇ ਨੇ ਜਾਂ ਬਲਜਿੰਦਰ ਸਿੰਘ ਸਹੀ ਸਾਬਤ ਹੁੰਦਾ ਹੈ, ਇਸ ਦਾ ਇੰਤਜ਼ਾਰ ਹੈ। ਤੁਸੀਂ ਜ਼ਰੂਰ ਆਪਣੇ ਕਮੈਂਟਸ 'ਚ ਦੱਸਿਓ ਤੁਹਾਨੂੰ ਕੌਣ ਕਸੂਰਵਾਰ ਲੱਗਦਾ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ। ਧੰਨਵਾਦ।